देखो, बोल शंकर भगवान की जय। आजकल सावन महीने का जोर है और सावन महीने का जो लास्ट सोमवार है, जो संक्रांत से संक्रांत को रखते हैं व्रत, वो आज लास्ट उनका है। और जिस जिन लोगों ने पुण्या से रखा है व्रत, उनका पुण्या वाले दिन खत्म होगा। उन्नीस तारीख को पुण्या है तो उनका उस दिन खत्म होगा व्रत। और रही बात सावन महीने का महत्व की, जैसे कि हम सारा साल व्रत नहीं रख सकता कोई, और ये सावन महीने का शिव जी भोले का व्रत जो रख लेगा, चार आएंगे या पांच आएंगे महीने में, और ये सारे साल के व्रत जो है माने जाएंगे। ऐसी महानता लिखी गई है। बोल शंकर भगवान की जय।
ਵਾਲਾ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਹੀ ਪੈਂਦਾ ਹੈ, ਭੋਆ ਕੰਸਟੀਚੁਐਂਸੀ ਹੈਗੀ, ਹਲਕਾ ਭੋਏ ਤੋਂ।
ਅੱਜ ਤੁਸੀਂ ਮੁਕਤੇਸ਼ਵਰ ਧਾਮ ਪੁੱਜੇ ਹੋ, ਕਿਵੇਂ ਫੀਲ ਹੋ ਰਿਹਾ, ਕਿਹੜੀ ਜਗ੍ਹਾ ਤੇ ਪੈਂਦਾ ਇਹ ਵੀ ਦੱਸੋਗੇ?
ਸਰ, ਸਾਰਿਆਂ ਨਾਲੋਂ ਪਹਿਲਾਂ ਤੇ ਮੈਂ ਜਿੰਨੇ ਵੀ ਤੁਹਾਡੇ ਇੰਡੀਆ ਨਿਊਜ਼ ਦੇ ਦਰਸ਼ਕ ਹੈ, ਸਾਰਿਆਂ ਦਾ ਸਵਾਗਤ ਕਰਦਾ ਔਰ ਮੈਂ ਆਪਣਾ ਵੀ ਸੁਭਾਗਿਆ ਸਮਝਦਾ ਇਸ ਚੀਜ਼ ਨੂੰ ਕਿ ਭੋਲੇ ਬਾਬਾ ਨੇ ਅੱਜ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਹੈ, ਕਿਉਂਕਿ ਕੋਈ ਵੀ ਧਾਰਮਿਕ ਸਥਾਨ ਹੈ ਜਾਂ ਕੋਈ ਵੀ ਜਿਹੜਾ ਪਰਉਪਕਾਰ ਦਾ ਕਾਰਜ ਕਰਵਾਉਣਾ ਹੁੰਦਾ ਹੈ, ਉਹ ਉਸੇ ਸਮੇਂ ਹੀ ਹੋ ਸਕਦਾ ਜਦੋਂ ਭਗਵਾਨ ਤੁਹਾਡੀ ਬੁੱਧੀ ਸਾਤਵਿਕ ਕਰਦੇ ਆ। ਸੋ ਮੇਰਾ ਬ੍ਰਦਰ ਆਇਆ ਹੋਇਆ, ਉਹਨੇ ਕਿਹਾ ਸੀ ਵੀ ਆਇਆ ਸ਼ਰਾਵਣ ਮਾਸ ਚੱਲ ਰਿਹਾ, ਸੋ ਦੋ ਸੋਮਵਾਰ ਰਹਿ ਗਏ ਤੇ ਮੁਕਤੇਸ਼ਵਰ ਧਾਮ ਜਾਣਾ। ਮੈਂ ਕਿਹਾ ਠੀਕ ਹੈ। ਸੋ ਫਿਰ ਆਪਾਂ ਭੋਏ ਤੋਂ ਜਿਹੜਾ ਮੁਕਤੇਸ਼ਵਰ ਧਾਮ ਹੈ, ਉਹ ਸਾਨੂੰ ਅਠਤਾਲੀ ਕਿਲੋਮੀਟਰਸ ਪੈਂਦਾ ਹੈ ਤੇ main district Pathankot bus stand ਤੋਂ ਤੁਸੀਂ ਆਣਾ ਹੋਵੇ ਤੇ ਕੋਈ ਪੱਚੀ ਕੁ ਕਿਲੋਮੀਟਰ ਦਾ ਡਿਸਟੈਂਸ ਹੈਗਾ। ਜੀ ਸਰ।
ਕੀ ਇਤਿਹਾਸ ਹੈ, ਪਤਾ ਇਸ ਬਾਰੇ ਤੁਹਾਨੂੰ?
ਹਾਂਜੀ ਸਰ, ਇਹ ਸਾਨੂੰ ਇਤਿਹਾਸ ਕੀ, ਮੈਂ ਚਾਹਾਂਗਾ ਤੁਹਾਡੇ ਕੈਮਰਾਮੈਨ ਨੂੰ ਕਿ ਤੁਸੀਂ ਇਹਦੇ ਉੱਪਰਲੀ ਸਟਰਕਚਰ ਤੇ ਸਰ ਫੋਕਸ ਕਰੋ ਇੱਕ ਵਾਰੀ। ਕੈਮਰਾਮੈਨ ਨੂੰ ਕਹਾਂਗਾ ਉੱਪਰ ਤੋਂ ਦਿਖਾਓ। ਇਹ ਕੋਈ ਵੀ ਜਿਹੜੀ ਜਿਹੜੀ ਪਿਕਸ ਲਈਆਂ ਹੋਈਆਂ, ਇਹ ਮਤਲਬ ਕਿ ਕੋਈ ਡਿਜ਼ਾਈਨ ਨਹੀਂ ਹੈਗੀਆਂ, it's totally ਮਤਲਬ ਆਰਕੀਟੈਕਚਰ ਹੈ। ਅੱਜ ਤੋਂ ਪਚਵੰਜਾ ਸੌ ਸਾਲ ਪੁਰਾਣਾ ਇਤਿਹਾਸ ਹੈ ਇਸ ਮੰਦਿਰ ਦਾ। ਇਸ ਮੰਦਿਰ ਦਾ ਨਾਮ ਹੈ ਜੀ ਮੁਕਤੇਸ਼ਵਰ ਧਾਮ। ਇਹਦਾ ਆਪਣੇ ਸ਼ਾਸਤਰ ਗ੍ਰੰਥਾਂ ਦੇ ਵਿੱਚ ਵੀ ਇਸ ਮੰਦਿਰ ਦਾ ਜਿਹੜਾ ਹੈ ਉਹ ਉਦਬੋਧਨ ਮਿਲਦਾ ਹੈ। ਸੈਕਿੰਡ ਥਿੰਗ ਹੈ ਕਿ ਪਾਂਡਵਾਂ ਨੇ ਜਦੋਂ ਉਹਨਾਂ ਨੂੰ ਅਗਿਆਤਵਾਸ ਮਿਲਿਆ ਸੀਗਾ ਬਾਰਾਂ ਵਰਸ਼ ਦਾ, ਤੇ ਇੱਕ ਵਰਸ਼ ਦਾ ਅਗਿਆਤਵਾਸ ਮਿਲਿਆ ਸੀਗਾ, ਬਾਰਾਂ ਵਰਸ਼ ਦਾ ਬਨਵਾਸ ਸੀਗਾ ਤੇ ਇੱਕ ਵਰਸ਼ ਦਾ ਅਗਿਆਤਵਾਸ ਮੀਨਸ ਕਿ ਆਪਣਾ ਵੇਸ਼ ਜਿਹੜਾ ਉਹ ਛੁਪਾ ਕੇ ਰੱਖਣਾ। ਜਿੱਦਾਂ ਅਰਜੁਨ ਸੀਗਾ ਗੰਡੀਵਧਾਰੀ, ਤੇ ਉਹ ਜਿਹੜਾ ਹੈ ਕਿ ਉਹਨੂੰ ਕਿੰਨਰ ਬਣ ਕੇ ਰਹਿਣਾ ਪਿਆ ਸੀ, ਖੁਸਰਾ, ਉਹਨੇ ਆਪਣਾ ਵੇਸ਼ ਛੁਪਾਇਆ। ਸੇਮ ਮਤਲਬ ਪੰਜਾਂ ਪਾਂਡਵਾਂ ਨੇ ਆਪਣਾ ਵੇਸ਼ ਛੁਪਾਇਆ ਹੋਇਆ ਸੀਗਾ ਤੇ ਉਹ ਫਿਰ ਉਹੋ ਜਿਹੀ ਜਗ੍ਹਾ ਲੱਭਦੇ ਸੀ ਕਿ ਜਿੱਥੇ ਕੋਈ ਸੁੰਨਸਾਨ, ਜਿੱਥੇ ਸਾਨੂੰ ਕੌਰਵ ਪਹਿਚਾਨ ਨਾ ਪਾਉਣ। ਸੋ ਇਹ ਜੰਗਲੀ ਇਲਾਕਾ, ਉਹਨਾਂ ਨੇ ਇਹਨਾਂ ਸਟੋਨਸ ਨੂੰ ਕੱਟ ਕੱਟ ਕੇ ਕੱਟ ਕੱਟ ਕੇ ਤੇ ਗੁਫਾ ਬਣਾਈ। ਪਰ ਤੁਸੀਂ, ਮੈਂ ਤੁਹਾਨੂੰ ਕਹਾਂਗਾ, ਇੱਥੇ ਪਾਂਡਵਾਂ ਦੀ ਗੁਫਾ ਹੈ, ਠੀਕ ਹੈ ਜੀ, ਦ੍ਰੋਪਦੀ ਦੀ ਰਸੋਈ ਹੈ। ਔਰ ਇਹਦੇ ਜਿਹੜੇ ਸਾਡੇ ਸਾਹਮਣੇ ਭੋਲੇ ਬਾਬਾ ਬੈਠੇ ਆ, ਇਹ ਭੋਲੇ ਬਾਬਾ ਨੂੰ ਮਤਲਬ ਕਿ ਉਹਨਾਂ ਨੇ ਸਥਾਪਿਤ ਪਾਂਡਵਾਂ ਨੇ ਕੀਤਾ ਸੀਗਾ ਕਿ ਹੇ ਪ੍ਰਭੂ, ਇਸ ਅਗਿਆਤਵਾਸ ਦੇ ਸਮੇਂ ਸਾਡੀ ਰੱਖਿਆ ਕਰਨਾ, ਕਿਉਂਕਿ ਭੋਲੇ ਬਾਬਾ ਦਾ ਇੱਕ ਨਾਮ ਹੈਗਾ ਵਿਸ਼ਵੰਬਰ, ਜਿਹੜਾ ਪੂਰੇ ਵਿਸ਼ਵ ਦਾ ਰਕਸ਼ਣ ਪੋਸ਼ਣ ਕਰਦੇ ਆ। ਔਰ ਉਹਨਾਂ ਦਾ ਸੀਗਾ ਕਿ ਆਪਾਂ ਬਾਰਾਂ ਬਰਸ ਤੇ ਬਨਵਾਸ ਕੱਟ ਲਿਆ, ਜੇ ਇੱਕ ਸਾਲ ਅਗਿਆਤਵਾਸ ਦੇ ਵਿੱਚ ਸਾਨੂੰ ਫੜ ਲਿਆ ਤੇ ਸਾਨੂੰ ਫਿਰ ਬਾਰਾਂ ਬਾਰਾਂ ਸਾਲ ਦਾ ਬਨਵਾਸ ਮਿਲਣਾ। ਸੋ that's why ਉਹ ਆਪਣੇ ਆਪ ਨੂੰ ਮਤਲਬ ਕਿ ਉਹਨਾਂ ਨੇ ਵੇਸ਼ ਚੇਂਜ ਕੀਤੇ ਹੋਏ ਸੀਗੇ। ਇੱਥੇ ਮੈਂ ਤੁਹਾਡੇ ਕੈਮਰਾਮੈਨ ਨੂੰ ਕਹਾਂਗਾ, ਇੱਕ ਦ੍ਰੋਪਦੀ ਦੀ ਰਸੋਈ ਵੀ ਹੈਗੀ ਹੈ, ਇੱਕ ਹੋਰ ਸ਼ਿਵਲਿੰਗ ਹੈ ਇੱਥੇ ਸਥਾਪਿਤ, ਇੱਕ ਦੂਸਰੀ ਗੁਫਾ ਹੈ, ਉਹਦੀ ਸਟਰਕਚਰ ਦੇ ਉੱਪਰ ਤੁਸੀਂ ਉਹ ਦੇਖੋਗੇ, ਉਹਦੇ ਛੱਤ ਦੇ ਉੱਪਰ ਕੁੰਡ ਬਣਿਆ ਹੋਇਆ ਹੈ ਔਰ ਉਹ ਕੁੰਡ ਸਵਰਗ ਪ੍ਰਾਪਤੀ ਦਾ ਹੈ। ਮੈਂ ਤੁਹਾਨੂੰ ਕਹਾਂਗਾ ਉਹਦੀ ਇੱਕ ਫੋਟੋ ਖਿੱਚ ਕੇ ਲੈ ਕੇ ਜਾਇਓ। ਉਹ ਕੁੰਡ ਅੱਜ ਵੀ ਸਥਾਪਿਤ ਹੈ, ਉੱਪਰ ਬਣਿਆ ਹੋਇਆ ਹੈ। ਕਿਸ ਕਿੱਦਾਂ ਦੀ ਉਹਨਾਂ ਨੇ ਉਸ ਸਮੇਂ ਦੇ ਆਰਕੀਟੈਕਚਰ ਹੋਏਗਾ, ਉਹ ਸਵਰਗ ਪ੍ਰਾਪਤੀ ਦੀ ਸਟਰਕਚਰ ਦਾ ਕੁੰਡ ਹੈ। ਅੱਜ ਕਲਯੁਗ ਦੇ ਵਿੱਚ ਵੀ ਕੋਈ ਪੂਰਨ ਕਰਮਕਾਂਡੀ ਬ੍ਰਾਹਮਣ ਤੁਹਾਨੂੰ ਮਿਲਦਾ ਹੈ। ਅੱਜ ਵੀ ਤੁਸੀਂ ਦੇਵਤਾ ਦਾ ਮੰਤਰਾਂ ਦੇ ਥਰੂ ਆਪਾਂ ਆਵਾਹਨ ਕਰਦੇ ਹਾਂ, ਦੇਵਤਾ ਅੱਜ ਵੀ ਆਉਂਦੇ ਆ, ਕਿਸੇ ਨਾ ਕਿਸੇ ਪਰੋਕਸ਼ ਅਪਰੋਕਸ਼ ਰੂਪ ਦੇ ਵਿੱਚ ਆਉਂਦੇ ਆ, ਉਹ ਨੈਵੇਦਯ ਗ੍ਰਹਿਣ ਕਰਦੇ ਆ, ਤੁਹਾਡੀ ਭਾਵਨਾ ਸਮਝਦੇ ਆ। ਸੋ ਮੈਂ ਜ਼ਿਆਦਾ ਲੰਬਾ ਚੌੜਾ ਨਾ ਕਰਾਂ, ਮੈਂ ਇਹ ਕਹਾਂਗਾ ਸਾਡੇ ਚਾਰ ਵੇਦ ਹੈ ਜੀ, ਛੇ ਸ਼ਾਸਤਰ ਹੈ ਤੇ ਅਠਾਰਾਂ ਪੁਰਾਣ ਹੈ। ਸਾਰਿਆਂ ਦਾ ਜੇ ਕਹਿੰਦਾ ਮੈਂ ਤੁਹਾਨੂੰ ਨਿਚੋੜ ਦੱਸਾਂ ਤੇ ਸਾਡੇ ਤੁਲਸੀ ਬਾਬਾ ਨੇ ਇੱਕੋ ਗੱਲ ਕਹੀ, ਜਿਨ੍ਹਾਂ ਨੇ ਰਾਮਚਰਿਤ ਮਾਨਸ ਲਿਖੀ ਸੀਗੀ, ਚਾਰ ਵੇਦ, ਛੇ ਸ਼ਾਸਤਰ, ਅਠਾਰਾਂ ਪੁਰਾਣ, ਬਾਤ ਮਿਲੇ ਹੈ ਦੋਏ, ਦੁੱਖ ਦੀਨੇ ਦੁੱਖ ਹੋਤ ਹੈ, ਸੁਖ ਦੀਨੇ ਸੁਖ ਹੋਏ। ਕਿ ਜੇ ਤੁਸੀਂ ਕਿਸੇ ਦਾ ਦਿਲ ਦੁਖਾਓਗੇ ਤੇ ਆਪਣੀ ਵਾਰੀ ਲਈ ਤਿਆਰ ਰਹੋ।
ਸਾਵਣ ਦਾ ਮਹੀਨਾ ਚੱਲਦਾ ਪਿਆ, ਕੀ ਮਾਨਤ ਹੁੰਦੀ ਹੈ ਸਾਵਣ ਮਹੀਨੇ ਦੀ?
ਜੀ, ਸਾਵਨ ਦਾ ਭੋਲੇ ਬਾਬਾ ਦਾ ਸਭ ਤੋਂ ਪ੍ਰਿਯ ਲਵਿੰਗ ਵਨ, ਮਤਲਬ ਕਹਿ ਸਕਦੇ ਹੋ ਭੋਲੇ ਬਾਬਾ ਨੂੰ ਅਤਿਸ਼ੈ ਪ੍ਰਿਯ ਮਹੀਨਾ ਹੈ, ਠੀਕ ਹੈ ਜੀ। ਔਰ ਇਸ ਸਾਵਨ ਮਾਸ ਦੇ ਵਿੱਚ ਮੈਂ ਕਹਿੰਦਾ ਕਿ ਭਾਵੇਂ ਤੁਸੀਂ ਪੱਤਰਕਾਰ ਤੁਸੀਂ ਵੀ ਅਜ਼ਮਾ ਕੇ ਦੇਖ ਲਿਓ, ਮੰਡੇ ਨੂੰ ਕਿਸੇ ਵੀ ਦਿਨ ਤੁਸੀਂ ਇੱਕ ਲੋਟਾ ਭੋਲੇ ਬਾਬਾ ਮਤਲਬ ਇੰਨੇ ਭੋਲੇ ਆ, ਤੁਸੀਂ ਇੱਕ ਗੜਵੀ ਮਹਾਰਾਜ ਪਾਣੀ ਦੀ ਵੀ ਚਾੜ ਦੋ ਨਾ, ਉਹ ਪ੍ਰਸੰਨ ਹੋ ਲਿਆ, ਵਾਹ ਭੋਲਿਆ ਇਹ ਮੇਰਾ ਭਗਤ ਆਇਆ, ਉਹਨੇ ਮੇਰੇ ਤੇ ਪਾਣੀ ਚਾੜਿਆ ਹੈ ਉੱਪਰ। ਭੋਲੇ ਬਾਬਾ ਨੂੰ ਪਾਣੀ ਕਿਉਂ ਪ੍ਰਿਯ ਹੈ? ਜਿਸਲੇ ਕਿਸੇ ਅੱਛੀ ਚੀਜ਼ ਦਾ ਅਵਿਸ਼ਕਾਰ ਹੋਣਾ ਹੁੰਦਾ ਤੇ ਉਹਦੇ ਨਾਲ ਨੁਕਸਾਨ ਹੁੰਦਾ। ਜਿਹੜੇ ਸਮੁੰਦਰ ਮੰਥਨ ਹੋਇਆ, ਜਿਸਲੇ ਉਹ ਚੋਂ ਮਹਾਰਾਜ ਹਲਾਹਲ ਵਿਸ਼ ਨਿਕਲਿਆ, ਸਾਰੇ ਦੇਵਤਾ ਤਰਾਹੀ ਤਰਾਹੀ ਹੋ ਗਈ, ਤੇ ਵਿਸ਼ ਕਿਹਨੇ ਧਾਰਨ ਕੀਤਾ? ਸ਼ੰਕਰ ਜੀ ਨੇ ਧਾਰਨ ਕੀਤਾ। ਔਰ ਉਸ ਉਹ ਉਹਨਾਂ ਨੇ ਆਪਣੇ ਕੰਠ ਦੇ ਵਿੱਚ ਨਾ ਮਤਲਬ ਵਿਸ਼ਨੂੰ ਰੱਖਿਆ, ਉਸ ਤੋਂ ਬਾਅਦ ਉਹਦਾ ਨਾਮ ਪਿਆ ਨੀਲਕੰਠ। ਉਹਦਾ ਕੰਠ ਜਿਹੜਾ ਇਹ ਗਲਾ ਉਹ ਨੀਲਾ ਹੋ ਗਿਆ, ਦਾ ਨਾਮ ਪਿਆ ਉਹਦਾ ਨੀਲਕੰਠ। ਪਹਿਲੀ ਚੀਜ਼। ਦੂਜੀ ਚੀਜ਼, ਭੋਲੇ ਬਾਬਾ ਨੂੰ ਜਲ ਤਾਂ ਪ੍ਰਿਯ ਹੈ ਕਿ ਉਸ ਵਿਸ਼ ਦਾ ਹਾਲੇ ਤੱਕ ਉਹਨਾਂ ਨੂੰ ਪ੍ਰਭਾਵ ਹੁੰਦਾ ਹੈ, ਮਤਲਬ ਕਿ ਗਰਮੀ, ਤਾਂ ਕਰਕੇ ਭੋਲੇ ਬਾਬਾ ਨੂੰ ਪਾਣੀ ਚਾੜੋ ਤਾਂ ਭੋਲੇ ਬਾਬਾ ਨੂੰ ਠੰਡਕ ਮਿਲਦੀ ਹੈ। ਉਹ ਤੁਸੀਂ ਪਿੰਡੀ ਤੇ ਜਲ ਚਾੜਨਾ ਹੈ, ਪਰ ਉਹਦੇ ਨਾਲ ਨਾਲ ਤੁਹਾਡੀ ਆਤਮਾ ਨੂੰ ਸ਼ਾਂਤੀ, ਤੁਹਾਨੂੰ ਆਂਤਰਿਕ ਊਰਜਾ, ਸਕੂਨ, ਪੋਜ਼ਿਟਿਵਿਟੀ, ਅੱਛੀ ਵਾਈਬਸ, ਉਹ ਤੁਹਾਡਾ ਔਰਾ ਹੀ ਚੇਂਜ ਕਰੇਗੀ। ਬਹੁਤ ਤਗੜਾ ਇਤਿਹਾਸ ਹੈ ਜੀ। ਸ਼ਰਾਵਣ ਮਾਸ ਭੋਲੇ ਬਾਬਾ ਨੂੰ ਅਤਿਸ਼ੈ ਪ੍ਰਿਯ ਹੈ, ਅਤਿਸ਼ੈ ਪ੍ਰਿਯ ਹੈ। ਉਹਦੇ ਮਹਾਰਾਜ ਕਹਿੰਦੇ ਕਿ ਇੱਕ ਗੜਵਾ ਲਿਆਓ, ਮੇਰੇ ਤੇ ਚਾੜੋ ਤੇ ਭਗਤਾ ਜੋ ਚਾਹਨਾ ਮੇਰੇ ਕੋਲ ਲੈ ਜਾ।
ਕੁਝ ਲੋਕੀ ਦੇਖਣ ਨੂੰ ਮਿਲਦੇ ਆ ਕਿ ਧਾਰਮਿਕ ਸਥਾਨਾਂ ਦੇ ਟੂਰਿਸਟ ਪਲੇਸ ਦੇ ਮਾਧਿਅਮ ਨਾਲ ਦੇਖਦੇ ਆ, ਉਹਨਾਂ ਨੂੰ ਕੀ ਮੈਸੇਜ ਹੈ?
ਨੋ ਡਾਊਟ, ਮੈਂ ਇੱਕ ਐਜ਼ ਏ ਮੈਨੂੰ ਗਵਰਨਮੈਂਟ ਆਫ ਇੰਡੀਆ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਮੈਂ ਇਸ ਵਕਤ ਦਿੱਲੀ ਸਿਚੁਏਟਡ ਹੈਗਾ। ਮੈਂ ਕਹਿੰਦਾ ਕਿ ਟੂਰਿਸਟ ਆਣ, ਮੋਸਟ welcome, ਕਿਉਂਕਿ ਸਾਡੀ ਏਸ਼ੀਅਨ ਕਲਾਕਾਰੀ ਜੋ ਵੀ ਪਾਂਡਵਾਂ ਨੇ ਅੱਜ ਤੋਂ ਪਚਵੰਜਾ ਸਾਲ ਪੁਰਾਣਾ ਇਤਿਹਾਸ ਸੰਭਾਲ ਕੇ ਰੱਖਿਆ ਹੋਇਆ, ਆਣ ਟੂਰਿਸਟ ਆਣ, ਬਟ ਇਹਨੂੰ ਇੱਥੇ ਆ ਕੇ ਇਹਨੂੰ ਆਪਣੀ ਪਲੇਜ਼ਰ ਦਾ ਮਾਧਿਅਮ ਜਾਂ ਆਪਣੇ ਵਿਭਾਚਾਰ ਦਾ ਮਾਧਿਅਮ ਕਿ ਤੁਸੀਂ ਪੁਰਾਤਨ ਸੰਸਕ੍ਰਿਤ ਨੂੰ ਰਹਿਣ ਦਿਓ, ਇੱਥੇ ਆਓ, ਭਗਵਾਨ ਨੂੰ ਨਿਛਾਵਰ ਹੋ ਕੇ ਮੱਥਾ ਟੇਕੋ, ਉੱਥੋਂ ਦੀ ਦਿਵਿਅਤਾ, ਉੱਥੋਂ ਦੀ ਭਵਿਅਤਾ, ਉੱਥੋਂ ਦੀ ਸਾਤਵਿਕਤਾ ਬਰਕਰਾਰ ਰਵੇ। ਇਹ ਮੈਂ ਜ਼ਰੂਰ ਯੰਗਸਟਰਸ ਨੂੰ ਮੈਸੇਜ ਦਾਂਗਾ। ਤੁਸੀਂ ਕਪਲਸ ਨੇ ਆਣਾ, ਮੋਸਟ welcome, ਆਓ, ਬਟ ਇੱਥੇ ਆ ਕੇ ਉਸ ਮਰਿਆਦਾ ਦਾ ਪਾਲਨ ਰਵੇ ਕਿ ਬਈ ਆਪਾਂ ਭੋਲੇ ਬਾਬਾ ਦੇ ਮੱਥਾ ਟੇਕਣ ਆਏ ਹਾਂ, ਇਹ ਭੋਲਿਆ ਸਾਡੇ ਕੋਲ ਕੋਈ ਉਹੋ ਜਿਹੀ ਭੁੱਲ ਚੁੱਕ ਨਾ ਹੋ ਜਾਏ ਕਿ ਸਾਨੂੰ ਉਹਦਾ ਅੱਗੇ ਅਗਲੇ ਜਨਮਾਂ 'ਚ ਭੁ- ਭੁਗਤਾਨ ਭੁਗਤਣਾ ਪਏ। ਕਿਉਂਕਿ ਸ਼ਾਸਤਰ ਦੇ ਵਿੱਚ ਇੱਕ ਵਾਕਿਆ ਆਂਦਾ ਹੈ ਕਿ ਤੀਰਥ ਸਥਾਨ ਦੇ ਵਿੱਚ ਜਾ ਕੇ ਜਦੋਂ ਕੋਈ ਪਾਪ ਕੀਤਾ, ਉਹ ਵਜਰ ਦੇ ਸਮਾਨ ਹੋ ਜਾਂਦਾ। ਇਹਦੇ ਸਮਾਨ, ਵਜਰ ਮਤਲਬ ਪੱਥਰ। ਸੋ ਕਦੀ ਵੀ ਤੀਰਥ ਸਥਾਨ ਤੇ ਜਾਓ, ਉੱਥੇ ਜਾ ਕੇ ਜਪ ਕਰੋ, ਧਿਆਨ ਕਰੋ, ਇਸ਼ਨਾਨ ਕਰੋ। ਉਹਦੇ ਕਾਰਨ ਸਾਡੇ ਜਿਹੜੇ ਪਿਛਲੇ ਪ੍ਰਾਰਬਧ ਕਰਮ, ਹੁਣ ਮੈਂ ਜ਼ਿਆਦਾ ਬੋਲਾਂਗਾ ਬਹੁਤ ਲੰਬਾ ਹੋ ਜਾਣਾ। ਪ੍ਰਾਰਬਧ ਨੂੰ ਆਪਾਂ ਲੱਕ ਕਹਿੰਦੇ ਆ। What is ਪ੍ਰਾਰਬਧ? ਲੱਕ ਕੀ ਆ? ਪ੍ਰਾਰਬਧ ਤਿੰਨ ਚੀਜ਼ਾਂ ਤੋਂ ਬਣਦਾ, ਤੁਹਾਡੇ ਸੰਚਿਤ ਕਰਮ, ਠੀਕ ਹੈ ਜੀ, ਕ੍ਰਿਯਮਾਨ ਕਰਮ ਤੇ ਪ੍ਰਾਰਬਧ। ਸੰਚਿਤ ਮਤਲਬ ਜਿਹੜਾ ਅਸੀਂ ਕਰਨੇ ਆ, ਸੰਚਿਤ ਜਿਹੜਾ ਅਸੀਂ ਪਿਛਲੇ ਜਨਮਾਂ ਦੇ ਇਕੱਠੇ ਕੀਤੇ ਰਹੇ ਆ, ਤੇ ਪ੍ਰਾਰਬਧ ਨੂੰ ਮਿਲ ਕੇ ਤਿੰਨ ਚੀਜ਼ਾਂ ਨੂੰ ਕਰਕੇ ਲੱਕ ਬਣਦਾ ਜੀ। ਸੋ ਮੈਂ ਇਹੀ ਕਹਾਂਗਾ, ਜਿੰਨੇ ਵੀ ਟੂਰਿਸਟ ਆਉਂਦੇ ਆ, ਮੋਸਟ welcome, ਆਓ, ਕਿਉਂਕਿ ਸਾਡੇ ਮਾਨਨੀय ਮੋਦੀ ਜੀ ਦੋ ਤਿੰਨ ਵਾਰੀ ਪਠਾਨਕੋਟ ਆਏ, ਉਹਨਾਂ ਨੇ ਹਮੇਸ਼ਾ ਸਾਡੇ ਭੋਲੇ ਬਾਬਾ ਮੁਕਤੇਸ਼ਵਰ ਧਾਮ ਦਾ ਜ਼ਿਕਰ ਕੀਤਾ। ਉਸ ਤੋਂ ਬਾਅਦ ਟੂਰਿਸਟ ਪਲੇਸ ਬਹੁਤ ਅੱਛਾ ਡਿਵੈਲਪ ਹੋ ਰਿਹਾ ਹੈ। ਸੋਮਾ ਐਂਟਰਪ੍ਰਾਈਜ਼ ਨੇ ਮੰਦਿਰ ਡੁੱਬ ਜਾਣਾ ਸੀਗਾ ਜੀਗਾ। ਡੂੰਗ ਇੱਥੋਂ ਦੀ ਜਿਹੜਾ ਪਿੰਡ ਹੈ, ਡੂੰਗ ਪਿੰਡ ਦੇ ਗੁਲਜ਼ਾਰ ਜੀ ਹੈਗੇ ਆ, ਗੁਲਜ਼ਾਰ ਠਾਕੁਰ ਜੀ, ਉਹਨਾਂ ਨੇ ਪਿਛਲੇ ਦਸ ਸਾਲਾਂ ਤੋਂ ਇੰਨਾ ਕੁ ਸੰਘਰਸ਼ ਕੀਤਾ ਤੇ ਅੱਜ ਭੋਲੇ ਬਾਬਾ ਨੇ, ਉਸ ਕਾਇਨਾਤ ਨੇ, ਉਸ ਸ੍ਰਿਸ਼ਟੀ ਦੇ ਮਾਲਕ ਨੇ ਸਾਡੀ ਸੁਣੀ ਤੇ ਮੋਦੀ ਜੀ ਨੇ ਉਸ ਪ੍ਰੋਜੈਕਟ, ਅੱਜ ਤੁਸੀਂ ਥੱਲੇ ਜਾ ਕੇ ਮੈਂ ਦਿਖਾਵਾਂਗਾ, ਅੱਛੀ ਬਾਈਂਡਿੰਗ ਹੋ ਗਈ ਹੈ, ਅੱਛਾ ਹੋ ਗਿਆ ਕਿ ਸਾਡਾ ਇਹ ਮੰਦਿਰ ਪੁਰਾਤਨ ਪਚਵੰਜਾ ਸੌ ਸਾਲ ਪੁਰਾਣਾ ਮੰਦਿਰ ਬਚ ਗਿਆ। ਯੰਗਸਟਰਸ ਨੂੰ ਮੈਂ ਇਹ ਮੈਸੇਜ ਦਾਂਗਾ ਕਿ ਟੂਰਿਸਟ ਪਲੇਸ ਤੇ ਆਓ ਪਰ ਮਰਿਆਦਾ ਨਾ ਤੋੜੋ। ਇੱਥੇ ਆ ਕੇ ਅੱਛੀ ਵਾਈਬਸ ਲਓ, ਉਹ ਸਕੂਨ ਮਿਲੇਗਾ ਤੁਹਾਨੂੰ, ਜਿਹੜਾ ਮੈਂ ਤੁਹਾਨੂੰ ਕਹਿ ਰਿਹਾ ਕਿ ਉਹ ਸਵਰਗ ਦਾ ਕੁੰਡ ਬਣਿਆ ਹੋਇਆ ਹੈ। ਉਸ ਗੁਫਾ ਦੇ ਵਿੱਚ ਜਾਓਗੇ, ਸਵਰਗ ਦਾ ਕੁੰਡ ਹੈ। ਮੈਂ ਕੈਮਰਾਮੈਨ ਨੂੰ ਤੁਹਾਨੂੰ ਕਹਾਂਗਾ, ਸਰ ਉਹ ਪਲੀਜ਼ ਦਿਖਾਇਓ ਇੱਕ ਵਾਰੀ। ਅੱਜ ਵੀ ਉਹ ਵਿਦਯਮਾਨ ਹੈ ਉਸ ਗੁਫਾ ਦੇ। ਉੱਥੇ ਵੀ ਪਿੰਡੀ ਹੈਗੀ ਹੈ, ਉੱਥੇ ਤੁਸੀਂ ਮੈਚ ਪੰਜ ਮਿੰਟ ਬੈਠ।
ਮੈਡਮ, ਕੀ ਨਾਮ ਤੁਹਾਡਾ?
ਮੇਰਾ ਨਾਮ ਮੁਸਕਾਨ ਹੈ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਜੰਮੂ ਤੋਂ ਆਈ ਹਾਂ। ਇਹ ਸਾਰੇ ਮੇਰੇ ਨਾਲ ਆਏ ਜੰਮੂ ਤੋਂ। ਆਪਾਂ ਇੱਥੇ ਦਰਸ਼ਨ ਕਰਨ ਆਏ ਹਾਂ ਮੁਕਤੇਸ਼ਵਰ ਧਾਮ। ਆਪਾਂ ਹਰ ਵਾਰ ਇੱਥੇ ਆਉਂਦੇ ਹਾਂ ਦਰਸ਼ਨ ਕਰਨ। ਸਾਨੂੰ ਸਾਡੇ ਮਨ ਨੂੰ ਬੜੀ ਸੰਤੁਸ਼ਟੀ ਮਿਲਦੀ ਜਦੋਂ ਆਪਾਂ ਇੱਥੇ ਆਉਂਦੇ ਹਾਂ। ਅੱਜ ਅਮ, ਆਪਾਂ ਥੱਲੇ ਗਏ ਸੀ ਦਰਸ਼ਨ ਕਰਨ, ਉੱਥੇ ਪੰਡਿਤ ਜੀ ਨੇ ਸਾਨੂੰ ਦੱਸਿਆ ਕਿ ਜਿਹਨੇ ਸੰਗਰਾਂਦ ਦੇ ਬਾਅਦ ਵਰਤ ਰੱਖਣਾ ਸ਼ੁਰੂ ਕੀਤੇ ਆ, ਉਹਦੇ ਅਗਲੇ ਰੱਖੜੀ ਵਾਲੇ ਦਿਨ ਖਤਮ ਹੋਣੇ ਆ, ਪਰ ਜਿਹਨੇ ਸੰਗਰਾਂਦ ਤੋਂ ਪਹਿਲਾਂ ਵਰਤ ਰੱਖੇ ਨੇ, ਉਹਦੀ ਅੱਜ ਸਮਾਪਤੀ ਨੇ ਵਰਤ ਦੀ। ਮੈਂ ਸਾਰਿਆਂ ਨੂੰ ਕਹਿੰਦੀ ਕਿ ਸਾਰੇ ਇੱਥੇ ਆਵਣ, ਸਾਰੇ ਦਰਸ਼ਨ ਕਰਨ ਸ਼ਿਵ ਜੀ ਭਗਵਾਨ ਦਾ। ਇੱਥੇ ਬਹੁਤ ਸੋਹਣਾ ਸੋਹਣਾ ਮੌਸਮ ਵੀ ਹੋਣਾ ਹੁੰਦਾ ਵਾ ਔਰ ਸਾਰੇ ਇੱਥੇ ਸਾਰੇ ਜਿਹੜੇ ਵੀ ਲੋਕ ਨੇ ਇੱਧਰ ਦੇ, ਜਿਹੜੇ ਜਿਨ੍ਹਾਂ ਨੇ ਸਾਰੇ ਸੁਧਾਰਿਆ ਵਾ, ਸਾਰੀ ਜਗ੍ਹਾ ਜਗ੍ਹਾ ਬਣਾਈ ਹੈ, ਸਾਰੇ ਇੱਥੇ ਰਹਿੰਦੇ ਨੇ। ਬਹੁਤ ਖੁਸ਼ ਬਹੁਤ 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 ਖੁਸ਼ਹਾਲੀ ਆ ਆਸ-ਪਾਸ। ਆਪਾਂ ਤੁਹਾਨੂੰ ਨਿਵੇਦਨ ਕਰਨਾ, ਤੁਸੀਂ ਵੀ ਇੱਥੇ ਆਵੋ ਤੇ ਸ਼ਿਵ ਜੀ ਭਗਵਾਨ ਜੀ ਦੇ ਦਰਸ਼ਨ ਕਰੋ ਜੀ।